ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਸ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਭਾਈ gurdeep singh deepa heran ਦੇ ਬਾਰੇ। ਸੋ ਜਿਨ੍ਹਾਂ ਨੇ ਚਮਕੀਲੇ ਦਾ ਕਤਲ ਕੀਤਾ ਤੇ ਹੋਰ ਇਹਨਾਂ ਨੇ ਕੱਲਾ ਇਹਨਾਂ ਨੇ ਕੱਲਾ ਚਮਕੀਲੇ ਦਾ ਕਤਲ ਨਹੀਂ ਕੀਤਾ, ਹੋਰ ਵੀ ਬਹੁਤ ਕਤਲ ਕੀਤੇ ਸੀ ਇਹਨਾਂ ਨੇ, ਬਹੁਤ ਬੰਦੇ ਫੜਕਾਏ ਸੀ। ਕਿੰਨਾ ਕਿੰਨਾ ਦਾ ਇਹਨਾਂ ਨੇ ਕਤਲ ਕੀਤਾ, ਕਿਹੜੇ ਕਿਹੜੇ ਬੰਦੇ ਸੋਧੇ ਤੇ ਹੋਰ ਇਹਨਾਂ ਨੇ ਅੱਗੇ ਕੀ ਕੀ ਐਕਸ਼ਨ ਕੀਤੇ ਸੀ ਪੰਥ ਲਈ, ਉਹ ਵੀ ਦੱਸਾਂਗੇ। ਸੋ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਵੀਡੀਓ ਸ਼ੁਰੂ ਕਰਦੇ ਹਾਂ। ਭਾਈ gurdeep singh deepa ਦਾ ਜਨਮ ਜਲੰਧਰ ਦੇ ਪਿੰਡ heran ਸਰਦਾਰ ਸਰਜੀਤ singh ਦੇ ਘਰੇ ਮਾਤਾ ਗੁਰਬਚਨ ਕੌਰ ਦੀ ਕੁੱਖੋਂ ਹੋਇਆ। ਪਿੰਡ heran ਜਲੰਧਰ ਤੋਂ ਕਰੀਬ ਅਠਾਰਾਂ ਕਿਲੋਮੀਟਰ ਦੂਰ ਆ। ਮੁੱਢਲੀ ਪੜ੍ਹਾਈ ਦੀਪੇ ਨੇ ਆਪਣੇ ਪਿੰਡ ਵਿੱਚ ਪ੍ਰਾਇਮਰੀ ਸਕੂਲ ਤੋਂ ਪ੍ਰਾਪਤ ਕੀਤੀ ਅਤੇ ਬਾਅਦ ਵਿੱਚ ਹਾਈ ਸਕੂਲ ਵਿੱਚ ਦਾਖਲਾ ਲੈ ਲਿਆ। ਇਸ ਸਮੇਂ ਕਿਸੇ ਨੂੰ ਖਿਆਲ ਨਹੀਂ ਸੀ ਕਿ ਜਵਾਨੀ ਦੀ ਦਹਿਲੀਜ਼ ਵਿੱਚ ਪੈਰ ਧਰਦਿਆਂ ਹੀ ਬਚਪਨ ਵਿੱਚ ਸ਼ਰਾਰਤੀ ਕਿਸਮ ਦਾ deepa ਧਾਰਮਿਕ ਵਿਚਾਰਾਂ ਦਾ ਧਾਰਨੀ ਬਣ ਕੇ ਕੌਮ ਦੀ ਵਡਮੁੱਲੀ ਸੇਵਾ ਕਰੇਗਾ ਅਤੇ ਪਿੰਡ heran ਦਾ ਨਾਮ ਪੂਰੀ ਦੁਨੀਆ ਵਿੱਚ ਮਸ਼ਹੂਰ ਕਰੇਗਾ। ਜੂਨ ਉੱਨੀ ਸੌ ਚੁਰਾਸੀ ਦੇ ਖੂਨੀ ਘੱਲੂਘਾਰੇ ਨਾਲ ਸਿੱਖ ਮਾਨਸਿਕਤਾ ਪੂਰੀ ਤਰ੍ਹਾਂ ਜ਼ਖਮੀ ਹੋ ਚੁੱਕੀ ਸੀ। deepa ਵੀ ਇਸ ਪੀੜ ਵਿੱਚ ਬਹੁਤ ਗਹਿਰਾਈ ਨਾਲ ਮਹਿਸੂਸ ਕਰ ਰਿਹਾ ਸੀ। ਉਹ ਵੀ ਧੁਰ ਤੱਕ ਹਲੂਣਿਆ ਗਿਆ ਸੀ। ਉਸਨੇ ਸੋਚਿਆ ਕਿ ਭਾਰਤ ਦੇ ਹਾਕਮਾਂ ਨੂੰ ਨੇਸਤੋ ਨਾਬੂਦ ਕਰ ਦਿਆਂਗਾ। ਪੰਥ ਦੇ ਦੁਸ਼ਮਣ ਲੋਕਾਂ ਦਾ ਪੂਰੀ ਤਰ੍ਹਾਂ ਖਾਤਮਾ ਕਰਨ ਦਾ ਸੋਚਦਾ ਰਹਿੰਦਾ ਸੀ deepa. ਚਾਰ ਅਗਸਤ ਉੱਨੀ ਸੌ ਬਿਆਸੀ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਅਨੰਦਪੁਰ ਸਾਹਿਬ ਦੇ ਮਤੇ ਸਮੇਤ ਪੰਤਾਲੀ ਮੰਗਾਂ ਦੇ ਆਧਾਰਿਤ ਧਰਮ ਯੁੱਧ ਮੋਰਚਾ ਆਰੰਭ ਕੀਤਾ ਸੀ, ਜਿਸ ਵਿੱਚ ਦੋ ਸੌ ਤੋਂ ਜ਼ਿਆਦਾ ਸਿੱਖ ਸ਼ਹੀਦ ਹੋ ਗਏ ਸਨ। ਇੱਕ ਵਾਰ ਸੰਤ ਜਰਨੈਲ singh ਭਿੰਡਰਾਂ ਵਾਲਿਆਂ ਨੇ ਮੰਜੀ ਸਾਹਿਬ ਦੀਵਾਨ ਹਾਲ ਤੋਂ ਭਾਸ਼ਣ ਦਿੰਦਿਆਂ ਹੋਇਆਂ ਕੁਰਸੀ ਦੇ ਆਸ਼ਕਾਂ ਨੂੰ ਖਬਰਦਾਰ ਕਰਦਿਆਂ ਕਿਹਾ ਸੀ ਕਿ ਅਨੰਦਪੁਰ ਸਾਹਿਬ ਦੇ ਮਤੇ ਦੀ ਪੂਰਤੀ ਤੋਂ ਇੱਕ ਇੰਚ ਵੀ ਘੱਟ ਅਗਰ ਕਿਸੇ ਨੇ ਕੇਂਦਰ ਨਾਲ ਸਮਝੌਤਾ ਕੀਤਾ ਤਾਂ ਉਸ ਨੂੰ ਗੱਡੀ ਚਾੜ੍ਹਨ ਲੱਗਿਆ ਸਿੰਘੋ ਢਿੱਲ ਨਾ ਕਰਿਓ, ਬਹੁਤ ਪੁੰਨ ਲੱਗੇਗਾ। ਇਹੀ ਸ਼ਰਤ ਸੰਤਾਂ ਨੇ ਮੋਰਚੇ ਦੀ ਆਰੰਭਤਾ ਵੇਲੇ ਰੱਖੀ ਸੀ ਅਤੇ ਅਗਰ ਇਕੱਠੇ ਹੋ ਕੇ ਮੋਰਚਾ ਲਾਉਣਾ ਹੈ ਤਾਂ ਜੂਸ ਦਾ ਗਲਾਸ ਮੂੰਹ ਨੂੰ ਲਗਾ ਕੇ, ਜਿਵੇਂ ਫਤਿਹ singh ਨੇ ਮਰਨ ਵਰਤ ਤੋੜ ਲਿਆ ਸੀ, ਇਸ ਵਾਰ ਤੁਸੀਂ ਅਜਿਹਾ ਨਹੀਂ ਕਰ ਸਕੋਗੇ। ਪਰ ਜਿਨ੍ਹਾਂ ਨੂੰ ਪੈਰ ਪੈਰ 'ਤੇ ਕੌਮ ਨਾਲ ਧੋਖਾ ਕਰਨ ਦੀ ਆਦਤ ਪੈ ਜੇ, ਉਹ ਕਿੱਥੋਂ ਬਾਜ਼ ਆਉਂਦੇ ਨੇ। ਗਦਾਰੇ ਆਜ਼ਮ ਲੌਂਗੋਵਾਲ ਬਰਨਾਲਾ ਬਲਵੰਤੇ ਨੇ ਲੱਡੂ ਨੇ ਰਾਜੀਵ ਲੌਂਗੋਵਾਲ ਸਮਝੌਤਾ ਕਰਵਾ ਦਿੱਤਾ। ਦਰਬਾਰ ਸਾਹਿਬ ਕੰਪਲੈਕਸ ਵਿੱਚ ਸਿੱਖਾਂ ਦੀਆਂ ਲਾਸ਼ਾਂ ਨੂੰ ਅੱਖੋਂ ਪਰੋਖੇ ਕਰਦਿਆਂ, ਸਿੱਖ ਬੀਬੀਆਂ ਦੀ ਕੁਰਲਾਹਟਾਂ ਨੂੰ ਅਣਗੌਲਿਆਂ ਕਰਦਿਆਂ ਠੰਡੇ ਰਸਗੁੱਲਿਆਂ ਦੇ ਭਾਅ ਪੂਰੀ ਸਿੱਖ ਕੌਮ ਨੂੰ ਵੇਚ ਕੇ ਰੱਖ ਦਿੱਤਾ ਇਹਨੇ, ਲੌਂਗੋਵਾਲ ਨੇ। ਇਸ ਰਾਜੀਵ ਲੌਂਗੋਵਾਲ ਸਮਝੌਤੇ ਨੂੰ ਸਿੱਖ ਜਥੇਬੰਦੀਆਂ ਵੱਲੋਂ ਪੂਰੀ ਤਰ੍ਹਾਂ ਰੱਦ ਕੀਤਾ ਗਿਆ। ਉਸ ਵਕਤ All India Sikh Student Federation ਦੇ ਦਫ਼ਤਰ ਮੂਹਰੇ ਅਸੀਂ ਪੰਦਰਾਂ ਵੀਹ ਕੁ ਸਿੰਘ ਖੜ੍ਹੇ ਹੋਏ ਸੀ ਅਤੇ ਰਸਤਾ ਰੋਕ ਰੱਖਿਆ ਸੀ, ਤਾਂ ਇਸ ਗੱਦਾਰ ਦੇ ਬਾਡੀਗਾਰਡ ਨੇ ਦੋ ਫਾਇਰ ਕਰ ਦਿੱਤੇ, ਪਰ ਇਤਫਾਕ ਨਾਲ ਕਿਸੇ ਦੇ ਗੋਲੀ ਨਾ ਲੱਗੀ। ਇਸ ਤੋਂ ਉਪਰੰਤ ਸੌ ਤੋਂ ਵੱਧ ਇਕੱਠੇ ਹੋਏ ਸਿੰਘਾਂ ਨੇ ਇਹਨਾਂ ਵੱਲ ਵਹੀਰਾਂ ਘੱਤ ਦਿੱਤੀਆਂ। ਇੱਟਾਂ ਰੋੜੇ ਜੋ ਕਿ ਕਿਸੇ ਦੇ ਹੱਥ ਕੁਝ ਵੀ ਆਇਆ, ਉਹਨੂੰ ਸੁੱਟਣ ਸ਼ੁਰੂ ਕਰ ਦਿੱਤਾ। ਮੈਂ ਜੋ ਹੱਥ 'ਚ ਆਇਆ ਇਹਨਾਂ ਨੇ ਚਲਾ ਤਾ ਅਤੇ ਇਹ ਗੱਦਾਰ ਲੌਂਗੋਵਾਲ ਭੱਜ ਕੇ ਅੰਦਰ ਵੜ ਗਿਆ। ਦੂਜੇ ਹੀ ਦਿਨ ਤੜਕੇ ਦਰਬਾਰ ਸਾਹਿਬ ਤੋਂ ਚਲਿਆ ਗਿਆ ਅਤੇ ਸਮਝੌਤੇ ਦੇ ਪੱਚੀਵੇਂ ਦਿਨ ਬਾਅਦ ਹੀ ਉਸ ਸਤਵਾਦੀ ਮਹਾਂਪੁਰਖ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਬਚਨ ਪੂਰੇ ਹੋਏ ਅਤੇ ਇਸ ਗੱਦਾਰ ਨੂੰ ਭਾਈ ਜਰਨੈਲ ਸਿੰਘ ਹਲਵਾਰਾ, ਹਰਮਿੰਦਰ ਸਿੰਘ ਲੀਲ ਨੇ ਸਾਥੀਆਂ ਨਾਲ ਮਿਲ ਕੇ ਸ਼ੇਰਪੁਰ ਵਿਖੇ ਨਰਕਾਂ ਦੇ ਰਾਹ ਤੋਰ ਦਿੱਤਾ। ਸਮਝੌਤੇ ਵਿੱਚ ਪਰਦੇ ਪਿੱਛੇ ਤੈਅ ਹੋਇਆ ਸੀ ਕਿ ਪੰਜਾਬ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਹੋਣਗੀਆਂ ਅਤੇ ਸੁਰਜੀਤ ਸਿੰਘ ਬਰਨਾਲਾ ਪੰਜਾਬ ਦਾ ਮੁੱਖ ਮੰਤਰੀ ਬਣੇਗਾ। ਚੋਣਾਂ ਦਾ ਸੰਯੁਕਤ ਅਕਾਲੀ ਦਲ ਅਤੇ ਸਿੱਖ ਸਟੂਡੈਂਟ ਫੈਡਰੇਸ਼ਨ ਵੱਲੋਂ ਬਾਈਕਾਟ ਕਰ ਦਿੱਤਾ ਗਿਆ। ਇਸ ਸਮੇਂ gurdeep singh deepa ਨੇ ਨਕੋਦਰ ਇਲਾਕੇ ਵਿੱਚ ਬਾਈਕਾਟ ਦਾ ਦੱਬ ਕੇ ਪ੍ਰਚਾਰ ਕੀਤਾ। ਉੱਨੀ ਸੌ ਛਿਆਸੀ ਦੇ ਅਖੀਰ ਵਿੱਚ ਪਿੰਡ deepa heran ਦੇ ਮਾਸਟਰ ਰਤਨ ਨੇ ਪੁਲਿਸ ਕੋਲ ਮੁਖਬਰੀ ਕਰ ਦਿੱਤੀ ਕਿ ਇਹ ਫੈਡਰੇਸ਼ਨ ਦਾ ਸਰਗਰਮ ਮੈਂਬਰ ਹੈ। ਨਕੋਦਰ ਥਾਣੇ ਵਿੱਚ ਕੋਲ ਖੜ੍ਹਾ ਕੇ ਇਸ ਦੁਸ਼ਟ ਨੇ ਦੀਪੇ ਨੂੰ ਇੰਟੈਰੋਗੇਟ ਕਰਵਾਇਆ। ਦੀਪੇ 'ਤੇ ਅਸਲਾ ਐਕਟ ਦੀ ਧਾਰਾ ਪੱਚੀ, ਚੁਰੰਜਾ, ਉਣਾਹਠ ਨੂੰ ਉਣਾਹਠ ਦਾ ਝੂਠਾ ਕੇਸ ਪਾ ਕੇ ਜਲੰਧਰ ਜੇਲ੍ਹ ਵਿੱਚ ਭੇਜ ਦਿੱਤਾ ਗਿਆ ਅਤੇ ਦੋ ਮਹੀਨਿਆਂ ਬਾਅਦ ਹੀ ਦੀਪੇ ਦੀ ਜ਼ਮਾਨਤ ਹੋ ਗਈ ਇਹਨਾਂ ਆਹ ਕੇਸਾਂ 'ਚੋਂ। ਪਿੰਡ ਆ ਕੇ ਉਹਨੇ ਫੈਸਲਾ ਕਰ ਲਿਆ ਕਿ ਪੂਰੀ ਤਰ੍ਹਾਂ ਖਾੜਕੂ ਸਫਾਂ ਵਿੱਚ ਸ਼ਾਮਲ ਹੋ ਜਾਣਾ ਹੈ। ਉਹਨੇ ਖਾਲਿਸਤਾਨ ਕਮਾਂਡੋ ਫੋਰਸ ਦੇ ਭਾਈ ਹਰਨੇਕ ਸਿੰਘ ਨੇਕਾ ਨਾਲ ਮਿਲ ਕੇ ਖਾੜਕੂ ਕਾਰਵਾਈਆਂ ਦੀ ਆਰੰਭਤਾ ਕਰ ਦਿੱਤੀ। ਜਿਵੇਂ ਜਿਵੇਂ ਸਮਾਂ ਬੀਤਦਾ ਗਿਆ, ਭਾਈ ਦੀਪਾ ਸਿੱਖ ਸੰਘਰਸ਼ ਵਿੱਚ ਉਸਾਰੂ ਰੋਲ ਅਦਾ ਕਰਦਾ ਗਿਆ। ਦੀਪੇ ਗਰੁੱਪ ਦੀ ਚੜ੍ਹਦੀ ਕਲਾ ਨੂੰ ਰੂਪਮਾਨ ਕਰਦੀਆਂ ਹੋਈਆਂ ਅਨੇਕਾਂ ਘਟਨਾਵਾਂ ਹਨ। ਜਿਹੜੀ ਪੁਲਿਸ ਦੀਪੇ ਨੂੰ ਫੜਨ ਲਈ ਚਾਰ ਘੰਟੇ ਤੋਂ ਨਾਕਾ ਲਾਈ ਬੈਠੀ ਸੀ ਅਤੇ ਜਦੋਂ ਦੀਪਾ ਉਹਨਾਂ ਦੇ ਕੋਲ ਗਿਆ ਨਾਕੇ ਦੇ, ਤਾਂ ਪੁਲਿਸ ਤੋਂ ਗੋਲੀ ਵੀ ਨਹੀਂ ਚੱਲੀ ਅਤੇ ਇਹਨਾਂ ਨੇ ਬਹਾਨਾ ਬਣਾ ਲਿਆ ਕਿ ਸਾਡੇ ਹਥਿਆਰ ਖਰਾਬ ਸੀ। ਬਹਾਨਾ ਹੋਰ ਘੜੇ ਇਹਨਾਂ ਨੇ ਵੀ ਬਹਾਨਾ ਹਥਿਆਰ ਨਹੀਂ ਚੱਲੇ, ਫਲਾਣਾ ਢਿਮਕਾ। ਅਤੇ ਇਹ ਘਟਨਾ ਨੂਰ ਮਹਿਲ ਅਤੇ ਜੰਡਿਆਲੇ ਦੇ ਵਿਚਕਾਰ ਵਾਪਰੀ ਸੀ। ਦੀਪੇ ਨੇ ਨਕੋਦਰ ਦੇ ਲਾਗੇ ਨੂਰਪੁਰ ਦੇ ਲੁੱਚੇ ਸਾਧ, ਨੁਠੱਡਾ ਕਲਾਂ ਦੇ ਕਾਮਰੇਡ ਆਗੂ ਡਾਕਟਰ ਗੁਰਦਿਆਲ ਸਿੰਘ, ਅਪਰਾ ਨੇੜੇ ਪੁਲਿਸ ਕਰਮਚਾਰੀਆਂ, ਠੇਕੇਦਾਰਾਂ, ਮੁਖਬਰ ਚੂੜ ਤੱਖਰ, ਮਾਨ ਸਿੰਘ ਥਾਣੇਦਾਰ, ਵਰਿੰਦਰ ਗਗਨ, ਦਰਸ਼ਨ ਸਿੰਘ ਕੇ ਪੀ, ਮੁਰਲੀ ਮਨੋਹਰ ਜੋਸ਼ੀ ਦੀ ਅਖੌਤੀ ਸ਼ਾਂਤੀ ਯਾਤਰਾ 'ਤੇ ਹਮਲਾ, ਬਲਵੰਤੇ ਸਰਹਾਲ ਕਾਜ਼ੀਆਂ ਐਮ ਐਲ ਏ, ਪੁਲਿਸ ਮੁਖਬਰ ਬਣ ਚੁੱਕੇ ਅਕਾਲੀ ਦਲ ਮਾਨ ਦੇ ਆਗੂ ਸਤਨਾਮ ਸਿੰਘ ਅਤੇ ਉਸ ਦੇ ਮੁਖਬਰ ਸਾਥੀ ਬਲਵਿੰਦਰ ਸਿੰਘ ਬਾਲੀ ਰੁੜਕਾ ਦੇ ਢਕਾਰੇ ਦੇ ਕਾਮਰੇਡ ਸਮੇਤ ਅਨੇਕਾਂ ਦੁਸ਼ਟਾਂ ਨੂੰ ਸੋਧ ਕੇ ਸ਼ਹੀਦ ਸਿੰਘਾਂ ਦਾ ਬਦਲਾ ਲਿਆ ਅਤੇ ਧਰਮ ਦੇ ਦੋਖੀਆਂ ਨੂੰ ਉਹਨਾਂ ਦੇ ਕੀਤੇ ਪਾਪਾਂ ਦੀ ਸਜ਼ਾ ਦਿੱਤੀ। ਭਾਈ ਦੀਪੇ ਨੇ ਪੁਲਿਸ ਦੀਆਂ ਬਹੁਤ ਸਾਰੀਆਂ ਕਾਲੀਆਂ ਬਿੱਲੀਆਂ ਦਾ ਵੀ ਸਫਾਇਆ ਕੀਤਾ ਅਤੇ ਭਾਈ ਦੀਪੇ ਨੇ ਬਲਾਤਕਾਰੀ ਕੁਲਵੰਤ ਕੰਤੇ ਅਤੇ ਚਮਕੀਲੇ, amar singh chamkila ਅਤੇ ਚਮਕੀਲੇ ਦਾ ਵੀ ਕਤਲ ਭਾਈ ਦੀਪੇ ਨੇ ਕੀਤਾ ਸੀ। ਪੁਲਿਸ ਦੇ ਰਿਕਾਰਡ ਅਨੁਸਾਰ ਭਾਈ ਦੀਪੇ ਨੇ ਦੋ ਸੌ ਸਤਾਰਾਂ ਦੁਸ਼ਟਾਂ ਦਾ ਖਾਤਮਾ ਕੀਤਾ, ਸੋਧਾ ਲਾਇਆ ਉਹਨਾਂ ਦਾ, ਅਤੇ ਸੈਂਤੀ ਵਾਹਨ ਖੋਹੇ ਜਿਨ੍ਹਾਂ ਦੀ ਵਰਤੋਂ ਦੁਸ਼ਟਾਂ ਨੂੰ ਸੋਧਣ ਲਈ ਕੀਤੀ। ਆਪਣੇ ਰੂਪੋਸ਼ ਜੀਵਨ ਦੌਰਾਨ ਭਾਈ ਦੀਪੇ ਨੇ ਔਸਤਨ ਹਰ ਨੌਵੇਂ ਦਿਨ ਇੱਕ ਦੁਸ਼ਟ ਨੂੰ ਸੋਧ ਕੇ ਸਿੱਖ ਸੰਘਰਸ਼ ਨੂੰ ਬੁਲੰਦੀਆਂ ਤੱਕ ਪਹੁੰਚਾਇਆ। ਮੰਨ ਕੇ ਚੱਲੋ ਵੀ ਇਹ ਹਰ ਨੌਵੇਂ ਦਿਨ ਇੱਕ ਬੰਦਾ ਇਹਨੇ ਠੋਕਣਾ ਹੀ ਠੋਕਣਾ ਸੀ ਭਾਈ ਦੀਪੇ ਨੇ। ਅਤੇ ਹਰ ਕੌਮੀ ਦਰਦ ਰੱਖਣ ਵਾਲੇ ਪਰਿਵਾਰ ਨੇ ਉਸ ਦੀ ਆਣ ਲਈ ਆਪਣੇ ਘਰਾਂ ਦੇ ਦਰਵਾਜ਼ੇ ਖੁੱਲ੍ਹੇ ਰੱਖੇ ਸਨ। ਇਸ ਨੂੰ ਰੂਪਮਾਨ ਕਰਦੀ ਹੋਈ ਪਿੰਡ ਮਨਸੂਰਪੁਰ ਘਟਨਾ ਇੱਕ ਘਟਨਾ ਹੈ ਕਿ ਕਿ ਭਾਈ ਦੀਪਾ ਆਪਣੇ ਸਾਥੀਆਂ ਨਾਲ ਜਾ ਰਿਹਾ ਸੀ ਕਿ ਭੁੱਖ ਨੇ ਜ਼ੋਰ ਪਾ ਲਿਆ। ਰਾਤ ਦਾ ਵਕਤ ਸੀ, ਇੱਕ ਘਰ ਦਾ ਦਰਵਾਜ਼ਾ ਖੜਕਾਇਆ ਅਤੇ ਕਿਹਾ, ਅਸੀਂ ਰੋਟੀ ਖਾਣੀ ਹੈ। ਘਰ ਦੀ ਨੌਜਵਾਨ ਲੜਕੀ ਨੇ ਦਰਵਾਜ਼ਾ ਖੋਲ੍ਹਣ ਸਾਰ ਪੁੱਛ ਲਿਆ ਕਿ ਤੁਸੀਂ ਕੌਣ ਹੋ? ਜਦੋਂ ਦੀਪੇ ਨੇ ਆਪਣੀ ਪਛਾਣ ਦੱਸੀ ਤਾਂ ਉਹ ਭੈਣ ਆਖਣ ਲੱਗੀ ਕਿ ਜਰਾ ਠਹਿਰ ਜਾਓ, ਅਜੇ ਅੰਦਰ ਨਾ ਵੜਿਓ। ਉਹ ਝਟਪਟ ਰਸੋਈ ਵਿੱਚ ਗਈ, ਸਰ੍ਹੋਂ ਦੇ ਤੇਲ ਦੀ ਬੋਤਲ ਲੈ ਕੇ ਆਪਣੀ ਮਾਤਾ ਨਾਲ ਵਾਪਸ ਦਰਵਾਜ਼ੇ 'ਤੇ ਆ ਗਈ ਅਤੇ ਉਸਨੇ ਪਹਿਲਾਂ ਤੇਲ ਚੋਇਆ ਅਤੇ ਫੇਰ ਕਿਹਾ ਕਿ ਹੁਣ ਲੰਘ ਆਓ। ਉਸ ਮਾਤਾ ਦਾ ਕਹਿਣਾ ਸੀ ਕਿ ਪੁੱਤਰੋ, ਰੋਟੀ ਦੀ ਕਿਹੜੀ ਗੱਲ ਹੈ, ਅਸੀਂ ਤਾਂ ਤੁਹਾਡੇ ਦਰਸ਼ਨਾਂ ਨੂੰ ਤਰਸਦੇ ਫਿਰਦੇ ਹਾਂ। ਦੇਖ ਲਓ ਕਿੱਡਾ ਕਿਰਦਾਰ ਸੀ ਭਾਈ ਦੀਪੇ ਦਾ। ਸੋ ਬਾਰਾਂ ਦਸੰਬਰ ਉੱਨੀ ਸੌ ਬਾਨਵੇਂ ਦੇ ਦਿਨ ਭਾਈ gurdeep singh deepa ਗੜੇ ਦੇ ਭਾਗ singh ਦੇ ਨਾਲ ਆਪਣੇ ਘਰੇ ਗਿਆ, ਜੋ ਕਿ ਉਹਦੀ ਠਾਹਰ ਸੀ। ਪਰ ਅੱਜ ਭਾਗ singh ਨੇ ਵਿਸ਼ਵਾਸਘਾਤ ਕਰਦਿਆਂ ਕੌਮ ਦੇ ਮਹਾਨ ਯੋਧੇ ਨਾਲ ਧੋਖਾ ਕਰਦਿਆਂ ਪਿੱਠ ਵਿੱਚ ਛੁਰਾ ਮਾਰ ਦਿੱਤਾ। ਕੁਦਰਤ ਦੀ ਖੇਡ ਸੀ ਕਿ ਹਰ ਵਕਤ ਹਥਿਆਰਾਂ ਨਾਲ ਲੈਸ ਰਹਿਣ ਵਾਲਾ deepa ਅੱਜ ਖਾਲੀ ਹੱਥ ਸੀ, ਜਿਸ ਦਾ ਭਾਗ ਦੁਸ਼ਟ ਨੂੰ ਇਲਮ ਹੋ ਗਿਆ, ਉਹਨੂੰ ਪਤਾ ਲੱਗ ਗਿਆ ਕਿ ਅੱਜ ਇਹ ਜੇ ਊਈਂ ਫਿਰਦਾ ਮੂੰਹ ਜ਼ਬਾਨੀ ਖਾਲੀ ਹੱਥ। ਅਜੇ ਕੁਝ ਸਮਾਂ ਹੀ ਹੋਇਆ ਸੀ ਦੀਪੇ ਨੂੰ ਆਇਆ ਹੋਇਆ ਕਿ ਭਾਗ ਨੇ ਪੁਲਿਸ ਨੂੰ ਸੱਦ ਲਿਆ ਅਤੇ ਘੇਰਾ ਪਵਾ ਦਿੱਤਾ। ਪਰ gurdeep singh deepa heran ਨੇ ਪੁਲਿਸ ਦੇ ਹੱਥੋਂ ਮਰਨ ਨਾਲੋਂ ਸਾਈਨਾਈਡ ਕੈਪਸੂਲ ਖਾ ਕੇ ਮਰਨਾ ਸਹੀ ਸਮਝਿਆ ਅਤੇ ਉਹਨਾਂ ਨੇ ਇੱਕ ਕੈਪਸੂਲ ਨਿਗਲ ਲਿਆ। ਹੁਣ ਤੁਹਾਨੂੰ ਪਤਾ ਲੱਗ ਗਿਆ ਹੋਵੇਗਾ ਕੀ ਚੀਜ਼ ਸੀ gurdeep singh deepa heran ਅਤੇ ਇਹਦੀਆਂ ਬਹੁਤ ਘਟਨਾਵਾਂ ਨੇ, ਆਪਾਂ ਅੱਗੇ ਵੀ ਜ਼ਿਕਰ ਕਰਾਂਗੇ। ਬਹੁਤ ਵੱਡੇ ਵੱਡੇ ਕਾਰਨਾਮੇ ਕੀਤੇ। ਬਾਕੀ ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ, ਆਪਣੀ ਰਾਏ ਕਮੈਂਟ ਵਿੱਚ ਜ਼ਰੂਰ ਦੱਸਿਓ ਅਤੇ ਨਾਲ ਹੀ ਜੇਕਰ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਆਪਾਂ ਇੱਦਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ, ਸਬਸਕ੍ਰਾਈਬ ਕਰਿਓ। ਧੰਨਵਾਦ।